ਤਰਲੋਚਨ ਜੀ, ਗੱਲ ਕੀਤੀ ਜਾਏ ਤਾਂ ਹੁਣੇ ਹਵਾ ਚੱਲ ਰਹੀ ਹੈ ਕਿ ਵਿਰੋਧੀ ਧਿਰ ਦਾ ਜਿਹੜਾ ਇੱਕ ਵੱਡਾ ਚਿਹਰਾ ਆਮ ਆਦਮੀ ਪਾਰਟੀ ਦੇ ਵਿੱਚ ਜਾ ਸਕਦਾ ਹੈ। ਪੰਜਾਬ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਕਿਤੇ ਨਾ ਕਿਤੇ ਕਮਜ਼ੋਰ ਹੁੰਦੀ ਨਜ਼ਰ ਆ।
ਇਹ ਵੀ ਚਰਚਾ ਚੱਲ ਰਹੀ ਹੈ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਤੇ ਨਾ ਕਿਤੇ ਸ਼ੁਗਲ 'ਚ ਇਹ ਗੱਲ ਕਹਿੰਦੇ ਨੇ ਵੀ ਸੌ ਦਾ ਅੰਕੜਾ ਪੂਰਾ ਕਰਨਾ ਮੈਂ।
ਤਰਲੋਚਨ ਜੀ, ਗੱਲ ਸ਼੍ਰੋਮਣੀ ਅਕਾਲੀ ਦਲ ਦੇ ਕਰੀਏ ਤਾਂ ਉਹ ਕਿਤੇ ਖੜਾ ਜਿਹੜਾ ਨਜ਼ਰ ਨਹੀਂ ਆ ਰਿਹਾ, ਉਸ ਦੀ ਸਥਿਤੀ ਕੀ ਲੱਗਦੀ?
ਕਹਿ ਸਕਦੇ ਹਾਂ ਵੀ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵੀ ਲੀਡਰ ਆਪਣੀ ਪਾਰਟੀ ਨੂੰ ਪ੍ਰੋਟੈਕਟ ਕਰਨ ਜਾਂ ਸਰਕਾਰ ਉੱਪਰ ਉਂਗਲ ਉਠਾਉਣ ਦੇ ਸਮਰੱਥ ਨਹੀਂਗਾ।
ਹੂੰ ਆ ਤਰਲੋਚਨ ਜੀ, ਇੱਥੇ ਜੇਕਰ ਅਸੀਂ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਦੀ ਕੀ ਸਥਿਤੀ? ਵਿਰੋਧੀ ਧਿਰ ਦਾ ਹੁਣ ਇੱਕ ਵੱਡਾ ਚਿਹਰਾ ਆਮ ਆਦਮੀ ਪਾਰਟੀ ਦੇ ਵਿੱਚ ਜਾ ਸਕਦਾ ਹੈ, ਇਹ ਹਵਾ ਚੱਲ ਰਹੀ ਹੈ। ਤੇ ਇਸੇ ਦੇ ਵਿਚਾਲੇ ਜੇਕਰ ਗੱਲ ਕੀਤੀ ਜਾਏ ਤਾਂ ਪੰਜਾਬ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਕਿਤੇ ਨਾ ਕਿਤੇ ਕਮਜ਼ੋਰ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਕਾਂਗਰਸ ਦੀ ਗੱਲ ਕਰੀਏ ਤਾਂ ਅਠਾਰਾਂ ਦੇ ਵਿੱਚੋਂ ਤੇਰਾਂ ਵਿਧਾਇਕ ਹੀ ਜਿਹੜੇ ਬਚੇ ਨੇ। ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਇਸੇ ਤੇ ਹੀ ਅਸੀਂ ਚਰਚਾ ਕਰਾਂਗੇ। ਮੇਰੇ ਨਾਲ ਹੋਣਗੇ The Summer News ਦੇ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ ਜੀ। ਤਰਲੋਚਨ ਜੀ, ਗੱਲ ਕੀਤੀ ਜਾਏ ਤਾਂ ਹੁਣ ਇਹ ਹਵਾ ਚੱਲ ਰਹੀ ਹੈ ਕਿ ਵਿਰੋਧੀ ਧਿਰ ਦਾ ਜਿਹੜਾ ਇੱਕ ਵੱਡਾ ਚਿਹਰਾ ਆਮ ਆਦਮੀ ਪਾਰਟੀ ਦੇ ਵਿੱਚ ਜਾ ਸਕਦਾ ਹੈ। ਪੰਜਾਬ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਕਿਤੇ ਨਾ ਕਿਤੇ ਕਮਜ਼ੋਰ ਹੁੰਦੀ ਨਜ਼ਰ ਆ ਰਹੀ ਹੈ।
ਦੇਖੋ, ਜਦੋਂ ਦੀਆਂ ਲੋਕ ਸਭਾ ਚੋਣਾਂ ਹੋਈਆਂ ਨੇ ਉਸ ਤੋਂ ਪਹਿਲੋਂ ਇੱਕ ਪ੍ਰਵਾਹ ਚੱਲ ਰਿਹਾ ਵੀ ਕਈ ਵੱਡੇ ਚਿਹਰੇ ਜਿਹੜੇ ਨੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਨੇ।
ਜੀ।
ਔਰ ਜਿਹੜੀ ਇੱਕ ਜਿਵੇਂ ਤੁਸੀਂ ਕਿਹਾ ਹਵਾ, ਇੱਕ ਇੱਦਾਂ ਦੀ ਗੱਲ, ਇੱਕ ਇੱਦਾਂ ਦੀ ਚਰਚਾ ਚੱਲ ਰਹੀ ਹੈ ਵੀ ਵਿਰੋਧੀ ਧਿਰਾਂ ਵਿੱਚੋਂ ਇੱਕ ਚੰਗਾ ਜਾਣਿਆ ਪਛਾਣਿਆ ਚਿਹਰਾ ਜਿਹੜਾ ਆ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਸਕਦਾ।
ਹੂੰ ਹੂੰ
ਔਰ ਪਿਛਲੇ ਦਿਨੀ ਡਾਕਟਰ ਸੁਖਵਿੰਦਰ ਸੁੱਖੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਵਿਧਾਨ ਸਭਾ 'ਚ ਤਿੰਨ ਹੀ ਝੁੰਗੇ 'ਚ ਅਕਾਲੀ ਦਲ ਦੇ ਮੈਂਬਰ ਨੇ, ਉਹਨਾਂ 'ਚੋਂ ਸਿਰ ਕੱਢ ਉਹ ਸੀ, ਉਹ ਚੁੱਪ ਚੁਪੀਤੇ ਜਦੋਂ ਅਕਾਲ ਆਪਣੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਤੇ ਫਿਰ ਇੰਜ ਲੱਗ ਰਿਹਾ ਸੀ ਵੀ ਹੁਣ ਤੇ ਹਾਲਤ ਬਹੁਤ ਪਤਲੀ ਹੈ ਵਿਰੋਧੀ ਧਿਰ ਦੀ।
ਜੀ। ਹੂੰ
ਪਰ ਇਸ ਤੋਂ ਅੱਗੇ ਜੇ ਹੋਰ ਵਧੀਏ ਤੇ ਜੇ ਇਹ ਹਵਾ ਸੱਚੀ ਸਾਬਤ ਹੋਈ ਤੇ ਫਿਰ ਕਿਹਾ ਜਾ ਸਕਦਾ ਵੀ ਆਮ ਆਦਮੀ ਪਾਰਟੀ ਨੂੰ ਇੱਕ ਹੋਰ ਵੱਡਾ ਚਿਹਰਾ ਕਿਸੇ ਵੇਲੇ ਵੀ ਮਿਲ ਸਕਦਾ।
ਹੂੰ ਜੀ।
ਇਹ ਵੀ ਚਰਚਾ ਚੱਲ ਰਹੀ ਹੈ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਤੇ ਨਾ ਕਿਤੇ ਸ਼ੁਗਲ 'ਚ ਇਹ ਗੱਲ ਕਹਿੰਦੇ ਨੇ ਵੀ ਸੌ ਦਾ ਅੰਕੜਾ ਪੂਰਾ ਕਰਨਾ ਮੈਂ, ਐਮ ਐਲ ਏ ਜਿਹੜੇ ਨੇ ਸੌ ਆਪਣੀ ਕਤਾਰ 'ਚ ਖੜੇ ਕਰਨੇ ਨੇ।
ਹੂੰ ਹੂੰ ਜੀ। ਹੂੰ
ਤੇ ਜੇ ਉਧਰ ਝਾਤੀ ਮਾਰੀ ਜਾਵੇ ਤੇ ਹੁਣ ਤੱਕ ਸ਼ੀਤਲ ਅੰਗੁਰਾਲ ਜਿਹੜੇ ਜਲੰਧਰ ਪੱਛਮੀ ਤੋਂ ਵਿਧਾਇਕ ਸੀ ਆਮ ਆਦਮੀ ਪਾਰਟੀ ਦੇ, ਅਸਤੀਫਾ ਦੇ ਕੇ ਚਲ ਗਏ ਭਾਜਪਾ ਵੱਲ, ਤੇ ਫਿਰ ਜਿਮਨੀ ਚੋਣ ਹੋਈ। ਜਿਮਨੀ ਚੋਣ ਜਿਹੜੀ ਹੈ ਉਹ ਭਗਵੰਤ ਸਿੰਘ ਮਾਨ ਨੇ ਮਹਿੰਦਰ ਭਗਤ, ਜਿਹੜੇ ਕਿਸੇ ਵੇਲੇ ਭਾਰਤੀ ਜਨਤਾ ਪਾਰਟੀ ਦੇ ਬੜੇ ਸਿਰਕੱਢ ਲੀਡਰ ਸੀ, ਉਹਨਾਂ ਦੇ ਪਿਤਾ ਭਗਤ ਚੁੰਨੀ ਲਾਲ ਜਿਹੜੇ ਨੇ ਉਹ ਕੈਬਨਿਟ ਮੰਤਰੀ ਵੀ ਰਹੇ, ਉਹਨਾਂ ਦੇ ਪੁੱਤਰ ਨੇ, ਉਹਨਾਂ ਨੂੰ ਆਪਣੇ 'ਚ ਸ਼ਾਮਲ ਕੀਤਾ ਤੇ ਜਿੱਤ ਦਰਜ ਕਰਾਈ।
ਜੀ। ਜੀ
ਸੋ ਜਿਹੜੇ ਕਿਹਾ ਜਾਂਦਾ ਸੀ ਵੀ ਬਾਨਵੇਂ ਚੋਂ ਇਕਾਨਵੇਂ ਰਹਿ ਗਏ ਆਮ ਆਦਮੀ ਪਾਰਟੀ ਦੇ ਜਿਹੜੇ ਨੇ ਵਿਧਾਇਕ, ਪਰ ਨਾਲ ਹੀ ਆਮ ਆਦਮੀ ਪਾਰਟੀ ਨੇ ਜਿੱਤ ਦਰਜ ਕਰਾ ਕੇ ਭਗਤ ਨੂੰ ਤੇ ਬਾਨਵੇਂ ਦੀ ਗਿਣਤੀ ਪੂਰੀ ਕਰ ਲਈ, ਪਰ ਹੁਣ ਇਸ ਵੇਲੇ ਇਕਾਨਵੇਂ ਨੇ।
ਹੂੰ ਹੂੰ
ਮੀਤ ਹੇਅਰ ਜਿਹੜੇ ਸੰਗਰੂਰ ਲੋਕ ਸਭਾ ਹਲਕੇ ਤੋਂ ਜਿੱਤ ਕੇ ਪਾਰਲੀਮੈਂਟ 'ਚ ਗਏ ਨੇ, ਉਹ ਬਰਨਾਲਾ ਵਿਧਾਨ ਸਭਾ ਹਲਕੇ ਦੇ ਵਿਧਾਇਕ ਸੀ, ਉਹਨਾਂ ਨੇ ਅਸਤੀਫਾ ਦਿੱਤਾ।
ਜੀ
ਸੋ ਇਕਾਨਵੇਂ ਨੇ, ਪਰ ਜੇ ਟੈਕਨੀਕਲ ਦੇਖਿਆ ਜਾਵੇ, ਟੈਕਨੀਕਲ ਤੌਰ ਤੇ ਤੇ ਫਿਰ ਭਾਵੇਂ ਇਕਾਨਵੇਂ ਮੰਨ ਲਿਆ ਜਾਵੇ, ਪਰ ਡਾਕਟਰ ਸੁਖਵਿੰਦਰ ਸੁੱਖੀ ਅਕਾਲੀ ਦਲ ਦੇ ਜਿਹੜੇ ਵਿਧਾਇਕ ਨੇ ਆਪ 'ਚ ਸ਼ਾਮਲ ਹੋ ਗਏ ਨੇ।
ਜੀ ਹੂੰ
ਜੇ ਉੱਦਾਂ ਗੱਲ ਕੀਤੀ ਜਾਵੇ ਤਾਂ ਫਿਰ ਇਕਾਨਵੇਂ ਪਲੱਸ ਇੱਕ ਬਾਨਵੇਂ ਤੇ ਹੋ ਚੁੱਕੇ ਨੇ।
ਬਾਨਵੇਂ। ਹੂੰ
ਚਾਰ ਵਿਧਾਨ ਸਭਾ ਦੀਆਂ ਚੋਣਾਂ ਨੇ, ਜਿਮਨੀ ਚੋਣਾਂ ਨੇ, ਔਰ ਜਿਹੜੇ ਢੰਗ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੱਗੇ ਨੇ, ਖਾਸ ਕਰਕੇ ਗਿੱਦੜਬਾਹਾ ਤੋਂ ਜਿਹੜੀ ਸੱਜੀ ਬਾਂਹ ਮੰਨੀ ਜਾਂਦੀ ਸੀ ਸੁਖਬੀਰ ਸਿੰਘ ਬਾਦਲ ਦੀ, ਵੱਡੇ ਅਕਾਲੀ ਲੀਡਰ ਸੀ ਡਿੰਪੀ ਢਿੱਲੋਂ, ਉਹਨੂੰ ਆਪ ਵਿੱਚ ਸ਼ਾਮਲ ਕਰਵਾ ਕੇ ਉਹਨਾਂ ਨੇ ਇੱਕ ਸੰਕੇਤ ਦੇ ਦਿੱਤਾ ਵੀ ਮੈਂ ਜਿਮਨੀ ਚੋਣਾਂ ਜਿੱਤਣ ਲਈ ਕਿਸੇ ਹੱਦ ਤੱਕ ਵੀ ਜਾ ਸਕਦਾ, ਜਿੱਤ ਕੇ ਦਿਖਾਊਂਗਾ।
ਹੂੰ ਜੀ ਜੀ ਹੂੰ
ਸੋ ਉਹਦੇ ਤੋਂ ਇਹ ਲੱਗਦਾ ਵੀ ਇਹ ਵੀ ਜਾਣਕਾਰੀ ਮਿਲੀ ਹੈ ਵੀ ਜਿਹੜੇ ਚਾਰ ਵਿਧਾਨ ਸਭਾ ਹਲਕਿਆਂ 'ਚ ਜਿਮਨੀ ਚੋਣਾਂ ਹੋਣੀਆਂ, ਉੱਥੇ ਵੱਡੇ ਪੱਧਰ ਤੇ ਵਿਕਾਸ ਦੇ ਕਾਰਜ ਵੀ ਸ਼ੁਰੂ ਹੋ ਗਏ ਨੇ, ਕਰੋੜਾਂ ਰੁਪਏ ਜਿਹੜੇ ਨੇ ਉੱਥੇ ਲੱਗ ਰਹੇ ਨੇ।
ਹੂੰ ਹੂੰ
ਸੋ ਇਹ ਸਾਰੀ ਗੱਲ ਤੋਂ ਲੈ ਕੇ ਇਹ ਲੱਗ ਰਿਹਾ ਵੀ ਜਿਮਨੀ ਚੋਣ ਤੋਂ ਪਹਿਲਾਂ ਵਿਰੋਧੀ ਧਿਰ ਦਾ ਇੱਕ ਵੱਡਾ ਚਿਹਰਾ ਜਿਹੜਾ ਆ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਸਕਦਾ।
ਜੀ ਹੂੰ
ਤੇ ਜੇ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਤੇ ਫਿਰ ਇਹ ਹੈ ਵੀ ਆਮ ਆਦਮੀ ਪਾਰਟੀ ਨੂੰ ਫੇਸ ਕਰਨ ਲਈ, ਆਮ ਆਦਮੀ ਪਾਰਟੀ ਦੇ ਨੂੰ ਟੱਕਰਨ ਲਈ ਵਿਰੋਧੀ ਧਿਰ ਕਿਸੇ ਵੇਲੇ ਠੀਕ ਲੱਗਦੀ ਸੀ, ਅਠਾਰਾਂ ਕਾਂਗਰਸ ਦੇ ਵਿਧਾਇਕ ਸੀ, ਵੱਡੇ ਚਿਹਰੇ ਸੀ, ਪਰ ਇਹ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਤੋਂ ਬਾਅਦ ਕੁਝ ਵੱਡੇ ਚਿਹਰੇ ਪਾਰਲੀਮੈਂਟ 'ਚ ਜਾਣ ਕਰਕੇ, ਕੁਝ ਕਾਂਗਰਸ ਦੇ ਜਿਹੜੇ ਵੱਡੇ ਚਿਹਰੇ ਸੀ ਨਾਰਾਜ਼ ਹੋਣ ਕਰਕੇ ਇੰਜ ਲੱਗ ਰਿਹਾ ਵੀ ਹੁਣ ਪੰਜਾਬ ਵਿਧਾਨ ਸਭਾ 'ਚ ਜਦੋਂ ਸੈਸ਼ਨ ਸ਼ੁਰੂ ਹੋਊਗਾ ਦੋ ਸਤੰਬਰ ਨੂੰ, ਤੇ ਫਿਰ ਉਹ ਪਹਿਲੇ ਵਾਲਾ ਖੜਾਕਾ ਨਹੀਂ ਹੋਊਗਾ ਵਿਰੋਧੀ ਧਿਰ ਵੱਲੋਂ, ਕਿਉਂਕਿ ਵਿਰੋਧੀ ਧਿਰ ਲੱਗਦਾ ਵੀ ਹੁਣ ਕਾਫੀ ਅੱਗੇ ਨਾਲੋਂ ਕਮਜ਼ੋਰ ਪੈ ਗਈ ਹੈ।
ਜੀ ਹੂੰ ਜੀ ਹੂੰ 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 ਜੀ ਤਰਲੋਚਨ ਜੀ, ਇੱਥੇ ਜੇਕਰ ਅਸੀਂ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਦੀ ਕੀ ਸਥਿਤੀ ਹੈ?
ਦੇਖੋ, ਕਾਂਗਰਸ ਦਾ ਜੇ ਮੋਟੇ ਤੌਰ ਤੇ ਗੱਲ ਕਰੀਏ, ਇੱਕ ਵੇਲੇ ਅਠਾਰਾਂ ਵਿਧਾਇਕ ਸੀ ਵਿਧਾਨ ਸਭਾ 'ਚ ਕਾਂਗਰਸ ਦੇ, ਪਰ ਅੱਜ ਜੇ ਸਾਰੀ ਗਿਣਤੀ ਮਿੰਤੀ ਕੀਤੀ ਜਾਵੇ ਤੇ ਅਠਾਰਾਂ ਤੋਂ ਘੱਟ ਕੇ ਤੇਰਾਂ ਰਹਿ ਗਏ ਨੇ।
ਹੂੰ ਹੂੰ
ਉਹ ਕਿਵੇਂ ਰਹਿ ਗਏ ਨੇ? ਇੱਕ ਤੇ ਸੁਖਜਿੰਦਰ ਸਿੰਘ ਰੰਧਾਵਾ, ਉਹ ਲੋਕ ਸਭਾ ਇਲੈਕਸ਼ਨ ਜਿੱਤ ਗਏ ਨੇ, ਬਹੁਤ ਵੱਡਾ ਚਿਹਰਾ ਸੀ ਕਾਂਗਰਸ ਦਾ, ਉਪ ਮੁੱਖ ਮੰਤਰੀ ਰਹੇ ਨੇ, ਗ੍ਰਹਿ ਵਿਭਾਗ ਉਹਨਾਂ ਕੋਲ ਸੀ ਔਰ ਟਕਸਾਲੀ ਕਾਂਗਰਸੀ ਮੰਨੇ ਜਾਂਦੇ ਨੇ।
ਹੂੰ
ਔਰ ਪੰਜਾਬ ਵਿਧਾਨ ਸਭਾ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਨ 'ਚ ਮੋਹਰੀ ਰੋਲ ਅਦਾ ਕਰਦੇ ਸੀ, ਹੁਣ ਉਹ ਵਿਧਾਨ ਸਭਾ 'ਚ ਨਹੀਂ ਨਜ਼ਰ ਆਉਣਗੇ ਕਿਉਂਕਿ ਅਸਤੀਫਾ ਦਿੱਤਾ, ਪਾਰਲੀਮੈਂਟ 'ਚ ਉਹ ਚਲ ਗਏ ਨੇ।
ਚਲੇ।
ਇੱਕ ਤੇ ਉਹ ਇੱਕ ਸੀਟ, ਇੱਕ ਐਮਐਲਏ ਘਟ ਗਿਆ। ਦੂਸਰਾ ਰਾਜਾ ਵੜਿੰਗ, ਜਿਹੜਾ ਪੰਜਾਬ ਕਾਂਗਰਸ ਦਾ ਪ੍ਰਧਾਨ ਹੈ, ਲੁਧਿਆਣੇ ਤੋਂ ਚੋਣ ਜਿੱਤ ਕੇ ਪਾਰਲੀਮੈਂਟ 'ਚ ਚਲ ਗਏ ਨੇ।
ਹੂੰ
ਉਹ ਵੀ ਹੁਣ ਦੋ ਸਤੰਬਰ ਨੂੰ ਜਿਹੜਾ ਸੈਸ਼ਨ ਸ਼ੁਰੂ ਹੋ ਰਿਹਾ, ਉੱਥੇ ਨਜ਼ਰ ਨਹੀਂ ਆਉਣਗੇ।
ਨਜ਼ਰ ਨਹੀਂ ਆਉਣਗੇ।
ਉਹ ਰਾਜਾ ਵੜਿੰਗ ਕਿਉਂਕਿ ਵੱਡਾ ਚਿਹਰਾ ਸੀ, ਉਹ ਵੀ ਸਰਕਾਰ ਨੂੰ ਘੇਰਨ ਵਿੱਚ ਡਟ ਕੇ ਉੱਥੇ ਖੜਦਾ ਸੀ, ਪਰ ਨਾ ਰੰਧਾਵਾ ਸਾਹਿਬ ਦਿਸਣਗੇ ਤੇ ਨਾ ਹੁਣ ਵੜਿੰਗ ਸਾਹਿਬ ਦਿਸਣਗੇ।
ਹੂੰ ਜੀ। ਬੜੀ
ਤੀਸਰੇ ਡਾਕਟਰ ਰਾਜਕੁਮਾਰ ਚੱਬੇਵਾਲ, ਜਿਹੜੇ ਕਾਂਗਰਸ ਦੇ ਉਪ ਨੇਤਾ ਸੀ, ਵਿਧਾਨ ਸਭਾ 'ਚ ਸੰਗਲ ਲੈ ਕੇ ਔਰ ਕਰਜ਼ੇ ਦੀ ਪੰਡ ਲੈ ਕੇ ਤੁਸੀਂ ਦੇਖਿਆ ਹੋਊਗਾ ਉੱਥੇ ਆਉਂਦੇ ਸੀ, ਸਰਕਾਰ ਨੂੰ ਘੇਰਦੇ ਸੀ, ਇੱਕ ਵੱਡਾ ਦਲਿਤ ਚਿਹਰਾ ਵੀ ਸਨ, ਪਰ ਉਹ ਕਾਂਗਰਸ ਛੱਡ ਕੇ ਆਪ 'ਚ ਚੱਲ ਗਏ ਤੇ ਆਪ 'ਚ ਸ਼ਾਮਲ ਹੋ ਕੇ ਲੋਕ ਸਭਾ ਦੀ ਇਲੈਕਸ਼ਨ ਜਿੱਤ ਕੇ ਪਾਰਲੀਮੈਂਟ ਚਲ ਗਏ ਨੇ।
ਜੀ। ਜੀ। ਹੂੰ
ਸੋ ਇਹ ਤਿੰਨ ਵੱਡੇ ਚਿਹਰੇ ਜਿਹੜੇ ਨੇ ਕਾਂਗਰਸ ਦੇ ਹੁਣ ਗਾਇਬ ਨਜ਼ਰ ਆਉਣਗੇ।
ਜੀ। ਹੂੰ
ਭਾਵੇਂ ਵਿਕਰਮਜੀਤ ਚੌਧਰੀ, ਜਿਹੜੇ ਸੰਤੋਖ ਸਿੰਘ ਚੌਧਰੀ ਮਰਹੂਮ ਦੇ ਪੁੱਤਰ ਨੇ, ਨੌਜਵਾਨ ਲੀਡਰ ਨੇ, ਯੂਥ ਕਾਂਗਰਸ ਦੇ ਪ੍ਰਧਾਨ ਵੀ ਰਹੇ ਨੇ, ਜਿਹੜੇ ਵਿਧਾਨ ਸਭਾ ਵਿੱਚ ਡਟ ਕੇ ਬੋਲਦੇ ਸੀ ਬਾਹਾਂ ਖਿਲਾਰ ਕੇ ਆਮ ਆਦਮੀ ਪਾਰਟੀ ਦੇ ਵਿਰੁੱਧ, ਪਰ ਉਹ ਵੀ ਰਸਮੀ ਤੌਰ ਤੇ ਹੁਣ ਕਾਂਗਰਸ ਦੇ ਨਾਲ ਨਹੀਂ ਗਏ।
ਹੂੰ ਜੀ। ਹੂੰ ਹੂੰ
ਚਰਨਜੀਤ ਚੰਨੀ ਹੁਣਾਂ ਨੂੰ ਜਲੰਧਰ ਤੋਂ ਟਿਕਟ ਦਿੱਤੀ ਲੋਕ ਸਭਾ ਦੀ ਔਰ ਉਹਨਾਂ ਦੀ ਮਾਤਾ ਕਰਮਜੀਤ ਕੌਰ ਭਾਜਪਾ 'ਚ ਸ਼ਾਮਲ ਹੋ ਗਈ ਔਰ ਵਿਕਰਮਜੀਤ ਸਿੰਘ ਨੇ ਵਿਪ ਦਾ ਅਹੁਦਾ ਵੀ ਜਿਹੜਾ ਛੱਡ ਦਿੱਤਾ ਸੀ, ਕਾਂਗਰਸ ਨੇ ਦਿੱਤਾ, ਪੂਰੇ ਨਾਰਾਜ਼ ਚੱਲਦੇ ਨੇ।
ਹੂੰ ਜੀ।
ਇਸ ਲਈ ਵਿਕਰਮ ਚੌਧਰੀ ਨੂੰ ਵੀ ਹੁਣ ਕਾਂਗਰਸ ਵਿੱਚ ਗਿਣਨ ਦਾ ਕੋਈ ਤੁੱਕ ਨਹੀਂ ਲੱਗਦਾ, ਨਹੀਂ ਵੀ ਕਿਤੇ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਲੀਡਰ ਕਹਿਣਗੇ ਆਓ ਵਹਿਲ 'ਚ ਚੱਲੀਏ ਕਾਂਗਰਸੀਆਂ ਨੂੰ ਤੇ ਸ਼ਾਇਦ ਇਹ ਸਾਥ ਦੇਣ।
ਹੂੰ
ਇੱਕ ਇਹ ਚਿਹਰਾ ਘਟ ਗਿਆ।
ਜੀ।
ਇਸੇ ਤਰ੍ਹਾਂ ਸੰਦੀਪ ਜਾਖੜ, ਜਿਹੜੇ ਸੁਨੀਲ ਜਾਖੜ ਹੁਣ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦੇ ਭਤੀਜੇ ਨੇ, ਉਹ ਵੀ ਬੜੇ ਚਿਰ ਦੇ ਜਿਹੜੇ ਨੇ ਕਾਂਗਰਸ ਤੋਂ ਮੂੰਹ ਰਸਮੀ ਤੌਰ ਤੇ ਮੋੜ ਮੋੜ ਚੁੱਕੇ ਨੇ।
ਹੂੰ ਜੀ।
ਉਹ ਜਦੋਂ ਵੀ ਕੋਈ ਕਾਂਗਰਸ ਦੇ ਵਿਧਾਇਕ ਪਾਰ ਵਿਧਾਨ ਸਭਾ ਵਿੱਚ ਵਿਰੋਧ ਕਰਦੇ ਨੇ ਤੇ ਇਹ ਆਪਣੀ ਸੀਟ ਤੇ ਪਹਿਲਾਂ ਹੀ ਬੈਠੇ ਰਹਿੰਦੇ ਸੀ।
ਹੂੰ
ਸੋ ਇਹ ਪੰਜ ਚਿਹਰੇ ਤੇ ਪੂਰੀ ਤਰ੍ਹਾਂ ਹੀ ਚਲੇ ਗਏ ਕਾਂਗਰਸ ਚੋਂ। ਜੇ ਹੁਣ ਗੱਲ ਕੀਤੀ ਜਾਵੇ ਵੀ ਕਾਂਗਰਸ ਜਿਹੜੀ ਮੁੱਖ ਵਿਰੋਧੀ ਧਿਰ ਆ, ਵਿਧਾਨ ਸਭਾ 'ਚ ਕਿਹੜੇ ਉਹ ਵਿਧਾਇਕ ਨੇ ਜਿਹੜੇ ਸਰਕਾਰ ਨੂੰ, ਮੁੱਖ ਮੰਤਰੀ ਨੂੰ, ਮੰਤਰੀਆਂ ਨੂੰ ਘੇਰ ਸਕਦੇ ਨੇ, ਇਹ 'ਚ ਕੋਈ ਸ਼ੱਕ ਨਹੀਂ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਲੀਡਰ ਨੇ, ਬੜੇ ਸੀਨੀਅਰ, ਬੜੇ ਤਜਰਬੇਕਾਰ ਜਿਹੜੇ ਲੀਡਰ ਨੇ, ਪੂਰੀ ਤਰ੍ਹਾਂ ਸਰਕਾਰ ਨੂੰ ਘੇਰਦੇ ਨੇ।
ਹੂੰ ਹੂੰ ਜੀ।
ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਸਿੱਧੇ ਰੂਪ ਵਿੱਚ ਕਿਤੇ ਫਾਈਟ 'ਚ ਵੀ ਨਜ਼ਰ ਆਉਂਦੇ ਨੇ। ਔਰ ਇਸੇ ਤਰ੍ਹਾਂ ਪ੍ਰਗਟ ਸਿੰਘ ਪ੍ਰਗਟ ਸਿੰਘ ਵੀ ਵਿਧਾਨ ਸਭਾ 'ਚ ਜਦੋਂ ਖੜਦੇ ਨੇ ਤੇ ਆਪਣੀ ਗੱਲ ਡਟ ਕੇ ਕਹਿੰਦੇ ਨੇ।
ਹੂੰ ਜੀ।
ਸੁਖਪਾਲ ਸਿੰਘ ਖਹਿਰਾ ਡਟ ਕੇ ਸਰਕਾਰ ਵਿਰੁੱਧ ਖੜੇ ਨੇ, ਪਰ ਇਹਨਾਂ ਨੂੰ ਸਮਾਂ ਬਹੁਤ ਘੱਟ ਮਿਲਦਾ ਉੱਥੇ ਬੋਲਣ ਦਾ, ਜਿਹੜਾ ਸਮਾਂ ਘੱਟ ਮਿਲਣ ਕਰਕੇ ਓਨੀ ਆਵਾਜ਼ ਇਹਨਾਂ ਦੀ ਉੱਥੇ ਬੁਲੰਦ ਨਹੀਂ ਹੁੰਦੀ।
ਘੱਟ।
ਸੁਖਵਿੰਦਰ ਸਿੰਘ ਕੋਟਲੀ, ਇਹ ਵੀ ਉੱਥੇ ਡਟ ਕੇ ਕਾਂਗਰਸ ਵੱਲੋਂ ਗੱਲ ਕਰਦੇ ਨੇ। ਤੇ ਅੱਗੇ ਆ ਜਾਓ ਅਵਤਾਰ ਹੈਨਰੀ ਜੂਨੀਅਰ, ਬਹੁਤ ਸੀਨੀਅਰ, ਬਹੁਤ ਸਿਆਣੇ ਵਿਧਾਇਕ ਨੇ, ਇਹ ਵੀ ਸਰਕਾਰ ਨੂੰ ਘੇਰਦੇ ਕਈ ਵਾਰੀ ਨਜ਼ਰ ਆਏ ਨੇ।
ਹੂੰ
ਔਰ ਪਰ ਇਹ ਪੰਜ ਜਿਹੜੇ ਵਿਧਾਇਕ ਨੇ ਕਾਂਗਰਸ ਦੇ, ਇਹਨਾਂ ਤੋਂ ਇਲਾਵਾ ਜਿਹੜੇ ਬਾਕੀ ਬਚੇ ਨੇ ਸੀਨੀਅਰ ਨੇ, ਬਹੁਤ ਸੀਨੀਅਰ ਨੇ ਉਹਨਾਂ ਵਿੱਚੋਂ ਕਈ, ਪਰ ਉਹ ਆਪਣੇ ਮਤਲਬ ਦੀ ਗੱਲ ਕਰਦੇ ਆ, ਜਾਂ ਆਪਣੇ ਹਲਕੇ ਦੀ ਗੱਲ ਕਰਨਗੇ ਜਾਂ ਬੜੀ ਗੱਲ ਜਿਹੜੀ ਹੈ ਸੌਫਟ ਜੀ ਕਰਨਗੇ।
ਹੂੰ
ਜੇ ਕਹੀਏ ਵੀ ਸਿੱਧੇ ਤੌਰ ਤੇ ਉਹ ਕਿਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਅਟੈਕ ਕਰਨ, ਤੇ ਐਦਾਂ ਦਾ ਚਿਹਰਾ ਕੋਈ ਹੈ ਨਹੀਂ, ਜਿਨ੍ਹਾਂ ਵਿੱਚੋਂ ਤ੍ਰਿਪਤ ਰਜਿੰਦਰ ਬਾਜਵਾ ਨੇ, ਬੜੇ ਸੀਨੀਅਰ ਨੇ, ਪਰ ਉਹ ਬਹੁਤੇ ਉਲਝਦੇ ਨਹੀਂਗੇ, ਆਪਣੇ ਹਲਕੇ ਦੀ ਮਤਲਬ ਦੀ ਗੱਲ ਕਰਨ ਲਈ ਬੈਂਚ ਤੋਂ ਉੱਠਦੇ ਨੇ।
ਜੀ
ਔਰ ਇਸੇ ਤਰ੍ਹਾਂ ਸੁੱਖ ਸਰਕਾਰੀਆ, ਉਹ ਵੀ ਬੜੇ ਇਸ ਮਾਮਲੇ 'ਚ ਨਰਮ ਮੰਨੇ ਜਾਂਦੇ ਨੇ, ਬਹੁਤਾ ਅਟੈਕਿੰਗ ਵਾਲੀ ਗੱਲ ਨਹੀਂ ਕਰਦੇ, ਆਪਣੀ ਹਲਕੇ ਹੁਲਕੇ ਦੀ ਗੱਲ ਕਰਕੇ ਬੈਠ ਜਾਂਦੇ ਨੇ।
ਜੀ ਜੀ
ਤੇ ਬਰਿੰਦਰਮੀਤ ਪਾੜਾ, ਇਹ ਕਿਤੇ ਨਾ ਕਿਤੇ ਬੋਲਦੇ ਨੇ ਸਰਕਾਰ ਵਿਰੁੱਧ, ਪਰ ਉਹ ਗੱਲ ਨਹੀਂ ਹੈਗੀ ਵੀ ਕਿਤੇ ਬਾਂਹ ਮਰੋੜ ਲੈਣ ਸਰਕਾਰ ਦੀ। ਔਰ ਇਸੇ ਤਰ੍ਹਾਂ ਅਰੁਣਾ ਚੌਧਰੀ ਸਾਬਕਾ ਮੰਤਰੀ ਨੇ, ਕਾਂਗਰਸ ਦੇ ਸੀਨੀਅਰ ਲੀਡਰ ਨੇ, ਪਰ ਵਿਰੋਧੀ ਧਿਰ ਵੱਲੋਂ ਜੇ ਕਹਿ ਲਈਏ ਵੀ ਅਟੈਕ ਕਰਨ ਵਾਲੀ ਗੱਲ, ਤੇ ਉਹ ਸਮਰੱਥਾ ਇਹਨਾਂ 'ਚ ਬਹੁਤ ਘੱਟ ਦੇਖੀ ਹੈ।
ਉਹ
ਹਰਦੇਵ ਸਿੰਘ ਲਾਡੀ, ਉਹ ਵੀ ਸਧਾਰਨ ਗੱਲ ਕਰਕੇ ਤੇ ਆਪਣੀ ਬਹਿ ਜਾਂਦੇ ਨੇ ਕੁਰਸੀ ਤੇ। ਇਸੇ ਤਰ੍ਹਾਂ ਫਗਵਾੜੇ ਤੋਂ ਬਲਵਿੰਦਰ ਸਿੰਘ ਧਾਲੀਵਾਲ, ਉਹ ਵੀ ਬਹੁਤ ਘੱਟ ਬੋਲਦੇ ਨੇ ਵਿਧਾਨ ਸਭਾ ਵਿੱਚ।
ਜੀ
ਤੇ ਨਰੇਸ਼ਪੁਰੀ ਵੀ ਜਿਹੜੇ ਰੂਟੀਨ 'ਚ ਆਪਣੇ ਹਲਕੇ ਦੀ ਗੱਲ ਕਰਕੇ ਬੈਠ ਜਾਂਦੇ ਨੇ। ਇੱਕ ਹੋਰ ਵਿਧਾਇਕ ਨੇ ਰਾਣਾ ਗੁਰਜੀਤ ਸਿੰਘ। ਰਾਣਾ ਗੁਰਜੀਤ ਸਿੰਘ ਮੁੱਦਿਆਂ ਤੇ ਬੋਲਦੇ ਨੇ, ਕਈ ਵਾਰੀ ਪਾਣੀ ਦੇ ਮੁੱਦੇ ਤੇ ਬੋਲਦੇ ਨੇ, ਉਹ ਦੁਆਬੇ ਦੇ ਮੁੱਦਿਆਂ ਤੇ ਵੀ ਬਹੁਤ ਵਾਰੀ ਬੋਲੇ ਨੇ।
ਹੂੰ
ਪਰ ਜੇ ਇਹ ਗੱਲ ਕਹੀ ਜਾਵੇ ਵੀ ਉਹ ਕਾਂਗਰਸ ਵੱਲੋਂ ਕਿਤੇ ਮਾਨ ਸਰਕਾਰ ਨੂੰ ਘੇਰਨ ਦੀ ਗੱਲ ਕਰਦੇ ਨੇ, ਤੇ ਉਹ ਐਦਾਂ ਦੀ ਗੱਲ ਕਿਤੇ ਨਜ਼ਰ ਨਹੀਂ ਆਏ।
ਜੀ
ਰਾਣਾ ਗੁਰਜੀਤ ਵੀ ਸੌਫਟ ਰਹਿੰਦੇ ਨੇ ਸਰਕਾਰ ਪ੍ਰਤੀ, ਗੱਲ ਕਰਦੇ ਨੇ ਆਪਣੇ ਹਲਕੇ ਦੀ, ਦੁਆਬੇ ਦੀ, ਪਾਣੀਆਂ ਦੀ, ਪ੍ਰਦੂਸ਼ਣ ਦੀ, ਬਹੁਤ ਵਧੀਆ ਗੱਲ ਕਰਦੇ ਨੇ।
ਹੂੰ
ਪਰ ਜੇ ਕਹੀਏ ਵੀ ਵਿਰੋਧੀ ਧਿਰ ਵੱਲੋਂ ਇਹ ਕਿਤੇ ਅਟੈਕਿੰਗ ਹੁੰਦੇ ਨੇ, ਤੇ ਉਹ ਬਹੁਤ ਘੱਟ ਦੇਖਣ ਨੂੰ ਮਿਲਿਆ।
ਜੀ
ਸੋ ਵਿਰੋਧੀ ਧਿਰ ਹੁਣ ਕੇਵਲ ਵਿਰੋਧੀ ਧਿਰ 'ਚ ਕਹਿ ਲਈਏ ਤੇਰਾਂ ਵਿਧਾਇਕ ਨੇ, ਉਹਨਾਂ ਵਿੱਚੋਂ ਕੇਵਲ ਪੰਜ ਜਿਹੜੇ ਨੇ ਉਹ ਸਰਕਾਰ ਨੂੰ ਘੇਰਨ ਲਈ ਖੜੇ ਹੋ ਸਕਦੇ ਨੇ ਔਰ ਬਾਕੀ ਰੂਟੀਨ 'ਚ ਵਿਚਰਨਗੇ।
ਹੂੰ
ਇਸ ਲਈ ਵਿਰੋਧੀ ਧਿਰ ਜਿਹੜੀ ਹੈ ਇਸ ਵਾਰੀ ਖਾਸ ਕਰਕੇ ਕਾਂਗਰਸ ਮੁੱਖ ਵਿਰੋਧੀ ਧਿਰ ਜਿਹੜੀ ਹੈ, ਲੱਗਦਾ ਵੀ ਪਹਿਲੇ ਵਰਗੀ ਫਾਈਟ ਸ਼ਾਇਦ ਹੁਣ ਨਹੀਂ ਦੇ ਸਕਣਗੇ।
ਜੀ ਹੂੰ ਜੀ ਤਰਲੋਚਨ ਜੀ, ਗੱਲ ਸ਼੍ਰੋਮਣੀ ਅਕਾਲੀ ਦਲ ਦੇ ਕਰੀਏ ਤਾਂ ਉਹ ਕਿਤੇ ਖੜਾ ਜਿਹੜਾ ਨਜ਼ਰ ਨਹੀਂ ਆ ਰਿਹਾ, ਉਸ ਦੀ ਸਥਿਤੀ ਕੀ ਲੱਗਦੀ ਹੈ?
ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਮਾੜੀ ਸਥਿਤੀ ਤੁਸੀਂ ਹੁਣੇ ਦੇਖਿਆ ਹੋਊਗਾ, ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਫਿਰ ਮੁੜ ਪੇਸ਼ ਹੋਏ ਨੇ, ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ।
ਜੀ।
ਉਹਨਾਂ ਨੇ ਸਾਰੇ ਮੰਤਰੀ ਮੰਡਲ ਜਿਹੜਾ ਉਹਨਾਂ ਨੂੰ ਤਲਬ ਕਰ ਲਿਆ, ਸਪਸ਼ਟੀਕਰਨ ਮੰਗਿਆ ਪੰਦਰਾਂ ਦਿਨਾਂ ਦਾ। ਤੇ ਜੇ ਇਹ ਤੇ ਆਪਾਂ ਗੱਲ ਕਰਦੇ ਫੀਲਡ ਦੀ, ਜੇ ਪੰਜਾਬ ਵਿਧਾਨ ਸਭਾ ਦੀ ਗੱਲ ਕੀਤੀ ਜਾਵੇ ਤੇ ਫਿਰ ਲੱਗਦਾ ਵੀ ਇਸ ਤੋਂ ਵੱਧ ਤਰਸਯੋਗ ਹਾਲਤ ਉਹ ਸ਼੍ਰੋਮਣੀ ਅਕਾਲੀ ਦਲ ਦੀ, ਜਿਹਨੂੰ ਕਿਹਾ ਜਾਂਦਾ ਹੈ ਵੀ ਉਹ ਡਾਂਗ ਵਾਲੀ ਪਾਰਟੀ ਹੈ, ਮੋਰਚਿਆਂ ਵਾਲੀ ਪਾਰਟੀ ਹੈ, ਕੁਰਬਾਨੀਆਂ ਵਾਲੀ ਪਾਰਟੀ ਹੈ।
ਹੂੰ ਕੁਰਬਾਨੀ।
ਪਰ ਪੰਜਾਬ ਵਿਧਾਨ ਸਭਾ 'ਚ ਝੁੰਗੇ 'ਚ ਤਿੰਨ ਵਿਧਾਇਕ ਸੀ, ਉਹਨਾਂ ਵਿੱਚੋਂ ਇੱਕ ਸਿਰਕੱਢ ਸੀ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਜਿਹਨੂੰ ਜਿਮਨੀ ਚੋਣ 'ਚ ਸੁਖਬੀਰ ਬਾਦਲ ਹੋਣਾ ਨੇ ਜਲੰਧਰ ਤੋਂ ਇਲੈਕਸ਼ਨ ਵੀ ਲੜਾਈ ਸੀ, ਪਰ ਉਹ ਪਿਛਲੇ ਦਿਨਾਂ 'ਚ ਆਮ ਆਦਮੀ ਪਾਰਟੀ 'ਚ ਚਲ ਗਏ ਨੇ।
ਹੂੰ ਹੂੰ
ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਵਧੀਆ ਸੀਨੀਅਰ ਲੀਡਰ ਨੇ, ਵਿਧਾਨ ਸਭਾ 'ਚ ਬੋਲਦੇ ਸੀ, ਪਰ ਵੈਸੇ ਵਿਧਾਨ ਸਭਾ 'ਚ ਉਹਨਾਂ ਨੇ ਬਹੁਤ ਘੱਟ ਡਿਫੈਂਡ ਕੀਤਾ ਸੀ ਸ਼੍ਰੋਮਣੀ ਅਕਾਲੀ ਦਲ ਨੂੰ, ਆਪਣੀ ਗੱਲ ਹੀ ਕਰਦੇ ਸੀ।
ਹੂੰ ਜੀ।
ਪਰ ਉਹ ਹੁਣ ਆਮ ਆਦਮੀ ਪਾਰਟੀ ਦੀ ਹਾਂ 'ਚ ਹਾਂ ਰਲਾਉਣਗੇ। ਰਹਿ ਗਏ ਝੁੰਗੇ 'ਚ ਦੋ, ਮਨਪ੍ਰੀਤ ਇਆਲੀ ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਤੋਂ ਦੂਰ ਨੇ, ਉਹ ਸ਼੍ਰੋਮਣੀ ਅਕਾਲੀ ਦਲ ਦੀ ਕੋਈ ਗੱਲ ਨਹੀਂ ਕਰਦੇ, ਵਿਧਾਨ ਸਭਾ 'ਚ ਮਤਲਬ ਦੀ ਗੱਲ ਕਰਦੇ ਨੇ, ਆਪਣੇ ਦਾਖਾ ਹਲਕੇ ਦੀ ਤੇ ਬੈਠ ਜਾਂਦੇ ਨੇ, ਉਹ ਵੀ ਮਾਈਨਸ ਹੋ ਗਏ।
ਹੂੰ ਜੀ।
ਤੇ ਇੱਕ ਗੁਰਨੀਬ ਕੌਰ ਰਹਿ ਗਏ ਆ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਪਤਨੀ ਨੇ, ਉਹ ਨਵੇਂ ਆਏ ਨੇ, ਮਤਲਬ ਦੀ ਗੱਲ ਕਰਦੇ ਨੇ, ਬਹੁਤ ਘੱਟ ਵਿਧਾਨ ਸਭਾ 'ਚ ਆਉਂਦੇ ਨੇ, ਜੇ ਆਉਂਦੇ ਨੇ ਤੇ ਉਹ ਸੁਣਦੇ ਨੇ ਕਿਉਂਕਿ ਉਹਨਾਂ ਕੋਲ ਓਨਾ ਤਜਰਬਾ ਨਹੀਂਗਾ।
ਹੂੰ ਤਜਰਬਾ।
ਸੋ ਇਹ ਕਹਿ ਸਕਦੇ ਆ ਵੀ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵੀ ਲੀਡਰ ਆਪਣੀ ਪਾਰਟੀ ਨੂੰ ਪ੍ਰੋਟੈਕਟ ਕਰਨ ਜਾਂ ਸਰਕਾਰ ਉੱਪਰ ਉਂਗਲ ਉਠਾਉਣ ਦੇ ਸਮਰੱਥ ਨਹੀਂਗਾ, ਪੂਰੀ ਤਰ੍ਹਾਂ ਸਫਾਇਆ ਲੱਗਦਾ ਆ।
ਹੂੰ ਹੂੰ
ਸੋ ਸ਼੍ਰੋਮਣੀ ਅਕਾਲੀ ਦਲ ਦੇ ਬੈਂਚ ਜਿਹੜੇ ਨੇ ਉਹ ਇਸ ਵੇਲੇ ਸਰਕਾਰ ਲਈ ਭੋਰਾ ਭਰ ਵੀ ਥ੍ਰੈਟ ਵਾਲੇ ਪਾਸੇ ਨਹੀਂ ਦਿਸਦੇ।
ਜੀ। ਅੱਗੇ ਜੇਕਰ ਭਾਜਪਾ ਤੇ ਬਸਪਾ ਦੀ ਗੱਲ ਕੀਤੀ ਜਾਏ ਤਾਂ ਉਹਨਾਂ ਦੀ ਸਥਿਤੀ ਕੀ ਲੱਗਦੀ?
ਦੇਖੋ, ਭਾਜਪਾ ਦੇ ਇੱਕ ਦੋ ਵਿਧਾਇਕ ਨੇ, ਇੱਕ ਨੇ ਅਸ਼ਵਨੀ ਸ਼ਰਮਾ ਜਿਹੜੇ ਪੰਜਾਬ ਭਾਜਪਾ ਦੇ ਕਈ ਸਾਲ ਪ੍ਰਧਾਨ ਰਹੇ ਨੇ, ਬੜੇ ਸੀਨੀਅਰ ਲੀਡਰ ਨੇ, ਉਹ ਵਿਧਾਨ ਸਭਾ 'ਚ ਆਉਂਦੇ ਨੇ, ਘੱਟ ਹੀ ਆਉਂਦੇ ਨੇ, ਜੇ ਆਉਂਦੇ ਨੇ ਤੇ ਉਹਨਾਂ ਨੂੰ ਬਹੁਤ ਘੱਟ ਦੇਖਿਆ ਵੀ ਅਗਰੈਸਿਵ ਹੋ ਕੇ ਬੋਲਦੇ ਹੋਣ, ਉਹ ਵੀ ਬੜਾ ਸਿੰਪਲ ਗੱਲ ਕਰਕੇ ਤੇ ਚੱਲ ਜਾਂਦੇ ਨੇ।
ਹੂੰ ਹੂੰ
ਤੇ ਦੂਸਰੇ ਉਹਨਾਂ ਦੇ ਨੇ ਜੰਗੀ ਲਾਲ ਮਹਾਜਨ, ਉਹ ਕਿਤੇ ਬੋਲਦੇ ਨਜ਼ਰ ਹੀ ਨਹੀਂ ਆਏ, ਜੇ ਆਉਂਦੇ ਨੇ ਤੇ ਆਪਣੇ ਹਲਕੇ ਦੀ ਗੱਲ ਕਰਕੇ ਉਹ ਬੈਠ ਜਾਂਦੇ ਨੇ।
ਹੂੰ ਨਜ਼ਰ ਨਹੀਂ। ਹੂੰ
ਸੋ ਦੋ ਨੇ ਬੀਜੇਪੀ ਦੇ ਜਿਹੜੇ ਵਿਧਾਇਕ ਐਮਐਲਏ, ਇਹ ਆਮ ਆਦਮੀ ਪਾਰਟੀ ਲਈ, ਭਗਵੰਤ ਮਾਨ ਲਈ, ਭਗਵੰਤ ਮਾਨ ਦੀ ਸਰਕਾਰ ਲਈ ਕਿਤੇ ਥ੍ਰੈਟ ਨਹੀਂ ਦਿਸ ਰਹੇ।
ਨਹੀਂ ਦੇ।
ਸੋ ਲੱਗਦਾ ਵੀ ਇਹ ਵੀ ਪੰਜਾਬ ਦੇ ਮੁੱਦੇ ਉਠਾਉਣ ਦੇ ਸਮਰੱਥ ਨਹੀਂ ਲੱਗਦੇ।
ਹੂੰ
ਤੇ ਜੇ ਨਾਲ ਅੱਗੇ ਗੱਲ ਕਰੀਏ, ਬਹੁਜਨ ਸਮਾਜ ਪਾਰਟੀ ਦੇ ਨੇ ਇੱਕ ਵਿਧਾਇਕ ਡਾਕਟਰ ਨਛੱਤਰਪਾਲ, ਡਾਕਟਰ ਨਛੱਤਰਪਾਲ ਸਰਕਾਰ ਦੇ ਕਈ ਮਤਿਆਂ ਦੇ ਹਾਂ 'ਚ ਹਾਂ ਹੱਥ ਲਾਉਂਦੇ ਹਿਲਾਉਂਦੇ ਦੇਖੇ ਗਏ ਨੇ ਮੋਸਟਲੀ, ਔਰ ਸਰਕਾਰ ਦੇ ਵਿਰੁੱਧ ਬੋਲਦੇ ਬਹੁਤ ਘੱਟ ਨਜ਼ਰ ਆਏ ਨੇ।
ਹੂੰ।
ਠੀਕ ਹੈ, ਦਲਿਤ ਭਾਈਚਾਰੇ ਦੀ ਗੱਲ ਕਰਦੇ ਨੇ, ਬੜੇ ਸੌਫਟ ਨੇ ਸਰਕਾਰ ਦੇ ਪ੍ਰਤੀ, ਨਰਮ ਨੇ ਸਰਕਾਰ ਦੇ ਪ੍ਰਤੀ। ਔਰ ਨਛੱਤਰਪਾਲ ਅਕਸਰ ਦੇਖਿਆ ਵੀ ਜਦੋਂ ਵਿੱਚ ਵਿਚਾ ਕੇ ਤੇ ਟਾਈਮ ਲੱਗਦਾ ਤੇ ਉਹ ਹੁਕਮਰਾਨ ਧਿਰ ਵਾਲੇ ਪਾਸੇ ਵੀ ਖੜੇ ਨਜ਼ਰ ਆਉਂਦੇ ਨੇ, ਕਦੀ ਮੁੱਖ ਮੰਤਰੀ ਸਾਹਿਬ ਜਾਂ ਕਦੀ ਮੰਤਰੀਆਂ ਨੂੰ ਮਿਲਦੇ ਆਪਣੇ ਕੰਮ-ਕੁਮ ਕਰਵਾਉਣ ਲਈ। ਸੋ ਨਛੱਤਰਪਾਲ ਵੀ ਵਿਰੋਧੀ ਧਿਰ ਵੱਲੋਂ ਕੋਈ ਥ੍ਰੈਟ ਵਾਲੀ ਗੱਲ ਨਹੀਂ, ਸਗੋਂ ਇੱਕ ਸੌਫਟ ਕਾਰਨਰ ਜੇ ਲੱਗਦੇ ਨੇ ਆਮ ਆਦਮੀ ਪਾਰਟੀ ਦੇ। ਤੇ ਅੱਗੇ ਆ ਗਏ ਇੱਕ ਆਜ਼ਾਦ ਉਮੀਦਵਾਰ ਹੈ ਰਾਣਾ ਇੰਦਰ ਪ੍ਰਤਾਪ ਸਿੰਘ, ਜਿਹੜੇ ਰਾਣਾ ਗੁਰਜੀਤ ਦੇ ਪੁੱਤਰ ਨੇ, ਆਜ਼ਾਦ ਉਮੀਦਵਾਰ ਨੇ। ਰਾਣਾ ਇੰਦਰ ਪ੍ਰਤਾਪ ਵੀ ਸਰਕਾਰ ਪ੍ਰਤੀ ਮੋਸਟਲੀ ਦੇਖਿਆ ਸੌਫਟ ਹੁੰਦੇ ਨੇ, ਪਰ ਉਹ ਇੱਕ ਨੌਜਵਾਨ ਵਿਧਾਇਕ ਨੇ, ਮੁੱਦੇ ਜ਼ਰੂਰ ਪੰਜਾਬ ਦੇ ਬੜੇ ਗੰਭੀਰ ਉਠਾਉਂਦੇ ਨੇ, ਪੂਰੇ ਅੰਕੜਿਆਂ ਤਹਿਤ ਤੱਥਾਂ ਤਹਿਤ ਉਠਾਉਂਦੇ ਨੇ, ਕਈ ਮੁੱਦੇ ਉਹਨਾਂ ਨੇ ਉਠਾਏ ਨੇ, ਪਰ ਥ੍ਰੈਟ ਥਰੂਟ ਵਾਲੀ ਕੋਈ ਗੱਲ ਨਹੀਂ, ਉਹ ਸਰਕਾਰ ਵਿਰੁੱਧ ਬਹੁਤ ਘੱਟ ਬੋਲਦੇ ਦੇਖੇ ਗਏ ਨੇ। ਸੋ ਕਾਂਗਰਸ ਦੇ ਅਠਾਰਾਂ ਵਿੱਚੋਂ ਰਹਿ ਗਏ ਤੇਰਾਂ, ਤੇਰਾਂ ਵਿੱਚੋਂ ਪੰਜ ਕੁ ਬੋਲਣ ਵਾਲੇ ਨੇ। ਅਕਾਲੀ ਦਲ ਦਾ ਕੋਈ ਬੋਲਣ ਵਾਲਾ ਰਿਹਾ ਹੀ ਨਹੀਂ। ਭਾਰਤੀ ਜਨਤਾ ਪਾਰਟੀ ਦੇ ਬੋਲਦੇ ਹੀ ਦੋ ਬਹੁਤ ਘੱਟ ਨੇ, ਤੇ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਇਕਲੌਤਾ ਵਿਧਾਇਕ ਆ ਨਛੱਤਰਪਾਲ, ਉਹ ਪਹਿਲਾਂ ਹੀ ਬੜਾ ਸੌਫਟ ਹੈ ਸਰਕਾਰ ਪ੍ਰਤੀ, ਤੇ ਇਸੇ ਤਰ੍ਹਾਂ ਇੱਕ ਆਜ਼ਾਦ ਰਾਣਾ ਇੰਦਰ ਪ੍ਰਤਾਪ ਵੀ ਸਰਕਾਰ ਲਈ ਕੋਈ ਥ੍ਰੈਟ ਨਹੀਂ ਗਾ। ਸੋ ਕਿਹਾ ਜਾ ਸਕਦਾ ਵੀ ਪੰਜਾਬ ਵਿਧਾਨ ਸਭਾ ਵਿੱਚ ਫਿਲਹਾਲ ਵਿਰੋਧੀ ਧਿਰ ਦੀ ਜਿਹੜੀ ਸਥਿਤੀ ਹੈ ਪਹਿਲੋਂ ਨਾਲੋਂ ਬਹੁਤ ਕਮਜ਼ੋਰ ਹੈ।
ਜੀ।